ਅਸੀਂ ਪਹੁੰਚੇ ਹਾਂ ਪਿੰਡ ਲਾਂਭਵਾਲੀ ਦੇ ਵਿੱਚ, ਹਾਈਵੇ ਰੋਡ ਦੇ ਉੱਤੇ ਖੜੇ ਹਾਂ। ਇਹ ਹਾਈਵੇ ਰੋਡ ਬਠਿੰਡੇ ਤੇ ਅੰਮ੍ਰਿਤਸਰ ਨੂੰ ਜਾਣੀ ਕਿ ਜੋੜਦਾ, ਉਸ ਹਾਈਵੇ ਰੋਡ ਤੇ ਖੜੇ ਹਾਂ। ਇੱਥੇ ਇੱਕ ਜਾਣੀ ਕਿ ਧਰਨਾ ਲੱਗਿਆ ਹੋਇਆ। ਧਰਨਾ ਕਿਉਂ ਲੱਗਿਆ, ਕਿਸ ਕਾਰਨ ਨੂੰ ਲੈ ਕੇ ਲੱਗਿਆ, ਇਹ ਦੱਸਿਆ ਜਾ ਰਿਹਾ ਕਿ ਕੱਲ ਦੀ ਰਾਤ ਜਾਣੀ ਕਿ ਦੋ ਨੌਜਵਾਨ ਆ ਰਹੇ ਸੀ ਤੇ ਉਹਨਾਂ ਦੇ ਨਾਲ ਇੱਕ ਕਾਰ ਦਾ ਐਕਸੀਡੈਂਟ ਹੋ ਜਾਂਦਾ, ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਕੈਮਰਾ ਮੈਨੂੰ ਕਹਿਣਾ ਚਾਰ ਤਸਵੀਰਾਂ ਦਿਖਾ ਦੇ। ਬਹੁਤ ਭਾਰੀ ਲੋਕਾਂ ਦਾ ਇਕੱਠ ਹੈ, ਪੂਰਾ ਨਗਰ ਪਿੰਡ ਸਾਰਾ ਪਹੁੰਚਿਆ, ਜਥੇਬੰਦੀਆਂ ਵੀ ਪਹੁੰਚੀਆਂ ਨੇ ਤੇ ਇਧਰਲੇ ਪਾਸੇ ਜੋ ਵਹੀਕਲ ਹੈ ਆ ਰਹੇ ਆ, ਜਾਣੀ ਕਿ ਰੋਡ ਪੂਰਾ ਜਾਮ ਹੋਇਆ ਪਿਆ, ਜਾਣੀ ਕਿ ਵਹੀਕਲ ਖੜੇ ਨੇ ਇੱਧਰ, ਬੱਸਾਂ, ਕਾਰਾਂ, ਟਰੱਕ ਜਿਹੜੇ ਇਸ ਰੋਡ ਦੇ ਉੱਤੇ ਲੰਘਣ ਵਾਲੇ ਲੋਕ ਆ, ਜਾਣੀ ਕਿ ਉਹ ਖੜੇ ਨੇ। ਅੱਜ ਪੂਰਾ ਨਗਰ ਹੈ, ਪੂਰੀ ਜਾਣਕਾਰੀ ਲਵਾਂਗੇ ਧਰਨਾ ਲਾਉਣ ਦੀ ਕੀ ਨੌਬਤ ਪੈਗੀ, ਕਿਉਂ ਲਾਇਆ, ਜਿਹੜੇ ਨੌਜਵਾਨਾਂ ਦੀ ਮੌਤ ਹੋਈ ਆ ਉਹ ਕਿੰਨੀ ਕੁ ਉਮਰ ਦੇ ਸੀਗੇ ਤੇ ਕਿਹੜੇ ਪਿੰਡ ਦੇ ਸੀ, ਜਾਣਕਾਰੀ ਲਵਾਂਗੇ। ਅੱਜ ਸਾਡੇ ਨਾਲ ਨੇ ਬਾਈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜਨਾਬ।
ਜਿਹੜਾ ਅੱਜ ਧਰਨਾ ਲਾਇਆ ਤੁਸੀਂ, ਇਹ ਪਹਿਲਾਂ ਤਾਂ ਇਹ ਦੱਸੋ ਵੀ ਜਿਹੜੇ ਨੌਜਵਾਨ ਦੋ ਮੁੰਡਿਆਂ ਦੀ ਮੌਤ ਹੋਈ ਆ ਉਹ ਕਿਹੜੇ ਪਿੰਡ ਦੇ ਸੀ?
ਇੱਕ ਲਾਂਭ ਵਾਲੀ ਦਾ ਸੀ ਸਰ ਜੀ, ਇੱਕ ਸੀਗਾ ਡੋੜ ਪਿੰਡ ਦਾ। ਡੋੜ ਪਿੰਡ ਦਾ ਜਿਹਦੀ ਮੌਤ ਹੋਈ ਉਹ ਮੇਰਾ ਭਤੀਜਾ ਸੀਗਾ ਜੀ, ਇੱਕ ਇਹਦਾ ਭਤੀਜਾ ਸੀਗਾ ਲਾਂਭ ਵਾਲੀ ਤੋਂ। ਪਰਸੋਂ ਦਾ ਕਾਂਡ ਹੋਇਆ ਵਾ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਈ ਆ। ਸਾਡੀ ਇਹੀ ਰਿਕਵੈਸਟ ਆ ਸਰਕਾਰ ਨੂੰ ਵੀ ਸਾਡਾ ਜਿਹੜਾ ਮੁੱਦਾ ਇਹ ਕਲੀਅਰ ਕੀਤਾ ਜਾਵੇ, ਬਸ ਅਸੀਂ ਇਹੀ ਚਾਹੁੰਦੇ ਆ। ਬੰਦੇ ਸਾਡੇ ਜਿਹੜੇ ਉਹਨਾਂ ਦਾ ਐਕਸੀਡੈਂਟ ਕਰਕੇ ਗਿਆ, ਉਹਨਾਂ ਬੰਦਿਆਂ ਨੂੰ ਚੱਕਿਆ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ।
ਉਹਨਾਂ ਦੀ ਕੋਈ ਸ਼ਨਾਖਤ ਹੋ ਗਈ ਵੀ ਕਿੱਥੋਂ ਦੇ ਸੀ?
ਨਹੀਂ ਹੋਇਆ। ਉਹ ਨਹੀਂ, ਹਾਂ, ਹੋ ਗਈ ਉਹਨਾਂ।
ਤੁਹਾਨੂੰ ਸ਼ਨਾਖਤ ਹੈਗੀ ਵੀ ਕਿਹੜੇ ਪਿੰਡ ਦੇ ਸੀ?
ਹਾਂਜੀ, ਉਹ ਆਪਣਾ ਮੱਲਾ ਤੇ ਬਾਜੇਖਾਨੇ ਦੇ ਆ ਉਹ। ਹਾਂਜੀ, ਹਾਂ, ਬਾਜੇਖਾਨੇ ਦੇ ਆ। ਉਹ ਫਰਾਰ ਉਦੋਂ ਦੇ ਹੋਏ ਵੇ ਆ। ਗੱਡੀ ਇਹ ਰਾਤ ਲੈ ਕੇ ਆਏ ਆ ਚੱਕ ਕੇ, ਉਹ ਘਰੇ ਹੈ ਨਹੀਂ ਸੀਗੇ, ਜਿੰਦਾ ਜੁੰਦਾ ਤੋੜ ਕੇ ਗੱਡੀ ਚੱਕ ਕੇ ਲਿਆਂਦੀ ਇਹਨਾਂ ਨੇ। ਬਸ ਸਾਡੀ ਹੱਥ ਜੋੜ ਕੇ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਸਾਨੂੰ ਇਨਸਾਫ ਦਵਾਇਆ ਜਾਵੇ। ਉਹਨਾਂ 'ਚ ਅਸੀਂ ਧਰਨਾ ਨਾਲ ਦੀ ਨਾਲ ਚੱਕ ਦਾਂਗੇ, ਬੰਦੇ ਹਾਜ਼ਰ ਕਰ ਦੇਣ।
ਕਿਹੜੀ ਗੱਡੀ ਸੀ ਜਿਹੜੀ ਵੱਜੀ ਆ ਵਿੱਚ?
ਰਿਟ 'ਚ ਗੱਡੀ ਸੀਗੀ।
ਰੇਟ 'ਚ ਗੱਡੀ।
ਹਾਂਜੀ।
ਮੁੰਡੇ ਇਧਰੋਂ ਕਿਹੜੇ ਪਾਸਿਓਂ ਆ ਰਹੇ ਸੀ ਇਹ?
ਮੁੰਡੇ ਇਧਰੋਂ ਜਾਈ ਜਾਂਦੇ ਸੀਗੇ, ਦੁਕਾਨ ਤੇ ਆਏ ਸੀਗੇ, ਇਧਰੋਂ ਬਾਂਦਰਾਂ ਨੂੰ ਜਾਈ ਜਾਂਦੇ ਸੀਗੇ, ਦੁਕਾਨ ਤੋਂ ਆਏ ਸੀਗੇ, ਦਹੀਂ ਲੈ ਕੇ ਗਏ ਆ, ਪਕੌੜੀਆਂ ਉਹਨਾਂ ਦੀ ਜੇਬ 'ਚ ਆ, ਕੱਢੀਆਂ ਵੀ ਅਸੀਂ ਕੱਲ। ਇੱਕ ਮੁੰਡੇ ਦੇ ਜੇਬ 'ਚ ਪਕੌੜੀਆਂ ਸੀਗੀਆਂ, ਇੱਕ ਦਹੀਂ ਸੀਗੀ। ਦਹੀਂ ਲੈ ਕੇ ਚੱਲੇ ਆ, ਰੋਟੀ ਖਾਣੀ ਸੀ ਉਹਨਾਂ ਨੇ, ਰੋਟੀ ਖਾਣੀ ਸੀ। ਉਧਰੋਂ ਗੱਡੀ ਸਪੀਡ ਨਾਲ ਆਈ ਸੀ, ਦੋ ਮੁੰਡੇ ਹੋਰ ਉਧਰੋਂ ਆਈ ਜਾਂਦੇ ਸੀ, ਉਹ ਉਧਰੋਂ ਆਈ ਜਾਂਦੇ ਦੋ ਮੁੰਡੇ, ਇਹਨਾਂ ਦੇ ਯਾਰ ਮਿੱਤਰ ਹੀ ਸੀਗੇ, ਇਹ ਆਪਣਾ ਦੂਜੇ ਭਰਾ ਦੇ ਸੀਗੇ। ਤੇ ਉਹਨਾਂ ਨੇ ਕੀ ਕੀਤਾ, ਨਾਲੇ ਉਹਨਾਂ ਨੇ ਮੁੰਡਿਆਂ ਨੇ ਦੂਜਿਆਂ ਨੇ ਕਿਹਾ ਵੀ ਆ ਵੀ ਤੁਸੀਂ ਗੱਡੀ ਹੌਲੀ ਕਰ ਲਓ, ਆਪਸ ਵਿੱਚ ਨਹੀਂ ਸੁਣੀ, ਕਿਸੇ ਨੇ ਵੀ ਨਹੀਂ ਸੁਣੀ, ਗੱਡੀ ਬਹੁਤ ਸਪੀਡ ਸੀਗੀ। ਇਹ ਮੁੰਡੇ ਵਿਚਾਰੇ ਕੱਚੇ ਸੀਗੇ, ਕੱਚੇ ਤੋਂ ਮੁੰਡੇ ਚੱਕੇ ਵੀ ਆ। ਤੁਹਾਨੂੰ ਅਸੀਂ ਉਹ ਪੂਰਾ ਕਲੀਅਰ ਦਿਖਾ ਸਕਦੇ ਉੱਥੇ ਵੀ ਜਾ ਕੇ ਵੀ ਜਿੱਥੇ ਉਹ ਮੁੰਡੇ ਚੱਕੇ ਆ, ਕੱਚੀ ਜਗ੍ਹਾ ਤੋਂ ਮੁੰਡੇ ਚੱਕੇ ਆ। ਇੱਕ ਮੁੰਡੇ ਨੂੰ ਉੱਤੋਂ ਦੀ ਚੱਕ ਕੇ ਮਾਰਿਆ, ਜਿਹੜਾ ਮੇਰਾ ਭਤੀਜਾ ਸੀ ਉਹਨੂੰ ਘੱਟੋ ਘੱਟ 1 ਕਿੱਲਾ ਅੱਧਾ ਕਿੱਲੇ ਦੀ ਦੂਰੀ ਤੇ ਖਿੱਚ ਕੇ ਲਗਾਈ ਗੱਡੀ। ਇੰਨਾ ਵੀ ਉਹਨਾਂ ਨੂੰ ਤਰਸ ਨਹੀਂ ਆਇਆ ਸਾਲਾ ਵੀ ਮੁੰਡਾ ਖਿੱਚ ਕੇ ਲਈ ਜਾਂਦਾ, ਭੈਣ ਚੋ ਗੱਡੀ ਤਾਂ ਰੋਕ ਲਾ ਤੂੰ, ਗੱਡੀ ਵੀ ਨਹੀਂ ਰੋਕੀ ਉਹਨਾਂ ਨੇ। ਹੁਣ ਦੱਸੋ ਅਸੀਂ ਕੀ ਕਰੀਏ? ਸਾਡਾ ਜਵਾਨ ਪੁੱਤ ਮਰਿਆ, ਅਸੀਂ ਪਾਲਿਆ ਕਿਹੜੇ ਹਿਸਾਬਾਂ ਨਾਲ, ਸਾਨੂੰ ਪਤਾ ਨਾ ਕਿੰਨੇ ਕਸ਼ਟ ਕਰ ਕਰ ਕਰਕੇ ਅਸੀਂ ਬੱਚਾ ਪਾਲਿਆ ਉਹ, ਤੇ ਫਿਰ ਸਾਨੂੰ ਇਨਸਾਫ ਦੇਣਾ ਚਾਹੀਦਾ ਬਸ।
ਉਮਰ ਕਿੰਨੀ ਕੁ ਹੈ ਮੁੰਡੇ ਦੀ?
ਉਮਰ ਜੀ 26 ਸਾਲ ਦੀ ਹੈ, 26 25 ਬਸ ਦੋ ਹੀ।
ਦੋਨਾਂ ਦੀ ਇੰਨੀ ਕੁ ਉਮਰ ਦੱਸੀ?
ਹਾਂਜੀ ਜੀ, ਆਹੀ ਗੱਲ ਆ ਬਸ।
ਕਿਹੜੀ ਬਰਾਦਰੀ ਨਾਲ ਸੰਬੰਧ ਰੱਖਦੇ ਹੋ ਤੁਸੀਂ?
ਮਜ਼੍ਹਬੀ ਸਿੱਖਾਂ ਦਾ ਮੁੰਡਾ ਹਾਂਜੀ।
ਜੀ। ਜਿਹੜੇ ਦੋਨੇ ਮੁੰਡੇ ਦੋਨੇ ਜਾਣੀ ਕਿ ਮਜ਼੍ਹਬੀ ਸਿੱਖਾਂ ਦੇ ਸੀ।
ਆਪਣੇ ਮਜ਼੍ਹਬੀ ਸਿੱਖਾਂ ਦੇ।
ਤੁਹਾਡਾ ਵੀ ਭਤੀਜਾ ਸੀ?
ਮੇਰਾ ਬੇਟਾ ਸੀ, ਹਾਂਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਤਾਂ ਅਸੀਂ ਚਾਰ ਜਣੇ ਆ ਬਈ। ਤੇ ਮੁੰਡਾ ਸੀਗਾ, ਇਹ ਆਇਆ ਬਾਹਰ, ਇੱਕ ਘਰੇ ਸੀ। ਤੇ ਇਹ ਇਧਰੋਂ ਦੁਕਾਨ ਨੂੰ ਗਏ ਤੇ ਇਹ ਜਾਂਦੇ ਨੇ ਉਧਰੋਂ ਆਏ ਸੀ ਸਪੀਡ ਨਾਲ ਗੱਡੀ, ਉਹਨੇ ਬ੍ਰੇਕਾਂ ਨਹੀਂ ਲਾਈਆਂ ਤੇ ਇੱਕ ਨੂੰ ਤਾਂ ਮਾਰਿਆ ਪਹਿਲੇ ਪਾਸੇ ਕੱਚੇ, ਦੂਜੇ ਨੂੰ ਸਾਡਾ ਭਾਂਜਾ ਹੀ ਆ ਡੋਡਾ ਤੋਂ, ਤੇ ਉਹਨੇ ਉਹਨੂੰ ਖਿੱਚ ਕੇ ਨਾ ਅੱਧਾ ਕਿੱਲਾ ਵਾਟ ਲੈ ਗਏ ਤੇ ਬ੍ਰੇਕਾਂ ਨਹੀਂ ਲਾਈਆਂ ਉਹ ਬੰਦੇ ਨੇ। ਹੁਣ ਕੱਲ੍ਹ ਦੇ ਅਸੀਂ ਪਰਸੋਂ ਦੇ ਅਸੀਂ ਫਿਰਦੇ ਆ, ਪੰਜਾਬ ਪੁਲਿਸ ਨੇ ਕੋਈ ਹੱਲ ਨਹੀਂ ਕੀਤਾ ਸਾਡਾ। ਅਸੀਂ ਇਹਨਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਆਹੀ ਗੱਲ ਹੈ।
ਇਹ ਮੁੰਡੇ ਕਾਹਦਾ ਕੰਮ ਕਰਦੇ ਸੀ? ਰਾਤ ਨੂੰ ਕਿਸੇ ਕੰਮ ਤੋਂ ਆਏ ਸੀ?
ਲੇਬਰ ਕਰਦੇ ਆ ਜੀ, ਲੇਬਰ ਕਰਦੇ, ਹਾਂ, ਕੰਮ ਤੇ ਆਏ ਸੀ, ਘਰ ਨੂੰ ਜਾਂਦੇ ਸੀ।
ਜੀ।
ਹਾਂ।
ਹੋਰ ਵੀ ਜਾਣਕਾਰੀ ਲਓ। ਹਾਂਜੀ ਮੈਂਬਰ ਸਾਹਿਬ, ਕੀ ਕਹਿਣਾ ਤੁਹਾਡਾ?
ਅਸੀਂ ਤਾਂ ਇਹੀ ਗੱਲ ਕਹਿੰਦੇ ਆ ਕਿ ਪਰਸੋਂ ਦੇ ਵਿਚਾਰੇ ਪਰੇਸ਼ਾਨ ਹੋਏ ਬੈਠੇ ਆ ਸਾਰੇ, ਹਰੇਕ ਬੰਦਾ, ਕਿਤੇ ਕੋਈ ਰਿਸ਼ਤੇਦਾਰ ਵੀ ਉੱਦੇ ਦਾ ਆਏ ਬੈਠੇ ਆ ਸਾਰੇ ਉੱਦੇ ਦੇ ਇੱਥੇ, ਕਿਤੇ ਆਪਦੇ ਘਰੇ ਵੀ ਨਹੀਂ ਗਏ ਗਏ ਤੇ ਉੱਦੇ ਦੇ ਹੀ ਅਸੀਂ ਤਾਂ ਕਹਿੰਦੇ ਵੀ ਇਹਨਾਂ ਨੂੰ ਇਨਸਾਫ ਮਿਲੇ ਤੇ ਵਿਚਾਰਿਆਂ ਨੂੰ ਲੋਥਾਂ ਹਜੇ ਉਵੇਂ ਪਈਆਂ ਤੇ ਬਹੁਤ ਪਰੇਸ਼ਾਨ ਹੋਇਆ ਪਿਆ। ਤੇ ਬੰਦੇ ਜੋ ਉਹ ਕਿਹਨੇ ਮਾਰਿਆ ਉਹ ਕਿਹੜਾ ਸਾਨੂੰ ਐਂ ਤਾਂ ਕਹਿਣ ਵੀ ਅਸੀਂ ਹਾਂ ਭਾਈ ਚੱਕ ਲੈਂਦੇ, ਤੇ ਉਹਨਾਂ ਨੂੰ ਹਜੇ ਤਾਈਂ ਪੇਸ਼ ਨਹੀਂ ਕੀਤਾ ਗਾ।
ਜੀ।
ਹਾਂਜੀ।
ਬਸ ਆ ਜੀ ਸਾਡੀ
ਆਪ ਤਾਂ ਜੀ ਜਿਹੜੇ ਮੁਲਾਜ਼ਮ ਖੜੇ ਸਾਡੇ ਕੋਲੇ ਪਰਚਾ ਸਾਡਾ, ਉਹ ਤਾਂ ਆਪ ਫਰੀਦਕੋਟ ਫਿਰਦਾ ਕਚਹਿਰੀਆਂ 'ਚ। ਜੇ ਇੱਥੇ ਦੋ ਲਾਸ਼ਾਂ ਪਈਆਂ ਤੇ ਉਹਦਾ ਭੁਗਤਾਨ ਤੱਕ ਕਰਕੇ ਜਾਣਾ ਸੀ, ਜਾਂ ਉਹਨਾਂ ਨੇ ਫੋਰਸ ਕੋਈ ਮੰਗਾ ਕੇ ਭੇਜਦਾ ਕੋਈ ਫੜਨ ਵਾਸਤੇ, ਤੇ ਕੋਈ ਸਾਡੀ ਤਾਂ ਸੁਣਵਾਈ ਨਹੀਂ ਹੋਈ ਕਿਤੇ। ਫਿਰ ਹਾਰ ਕੇ ਅੱਕ ਕੇ ਮਨ ਚ 5 ਦਿਨਾਂ ਤੇ ਅਸੀਂ ਧਰਨਾ ਲਾਇਆ।
ਜੀ। ਜੇ ਇਨਸਾਫ ਨਹੀਂ ਮਿਲਦਾ ਤਾਂ ਤੁਹਾਨੂੰ ਫਿਰ ਕੋਈ ਸੰਘਰਸ਼ ਹੈ ਤੁਹਾਡਾ ਵੀ ਅਗਲਾ?
ਸੰਘਰਸ਼ ਪੂਰਾ ਜੀ ਸਾਡਾ ਫੁੱਲ ਆ। ਅਸੀਂ ਹਾਲ ਤੱਕ ਕਿਸੇ ਨੂੰ ਨਾਂਗਾ ਬੰਦ ਕੀਤਾ ਹੋਇਆ, ਕੋਈ ਮਜਬੂਰੀ ਆ ਜਿਨ੍ਹਾਂ ਦੀ ਕੋਈ ਸਖਤ ਆ, ਜਾਣੀ ਦੀ ਐਂਬੂਲੈਂਸ ਲੰਘਾ ਸਕਦੇ ਹਾਂ ਅਸੀਂ, ਕਰਾਂਗੇ ਮਦਦ ਉਹਨਾਂ ਦੀ ਤਾਂ, ਕਿਉਂਕਿ ਸਾਰੇ ਇੱਕੋ ਜਿਹੇ ਆ, ਕੋਈ ਅਸੀਂ ਦੁਸ਼ਮਣੀ ਨਹੀਂ ਕਿਸੇ ਨਾਲ ਵੀ ਸਾਡੀ। ਪਰ ਜਿਹੜੀ ਗੱਲ ਹੈ ਅਸੀਂ ਐਂ ਨਹੀਂ ਲੰਘਣ ਦੇਣਾ ਕਿਸੇ ਨੂੰ, ਕੋਈ ਵੀ, ਸਾਰੇ ਬੰਦ ਹੋਣਗੇ ਇਹ ਗੱਲ। ਜਿੰਨਾ ਟਾਈਮ ਸਾਨੂੰ ਇਹ ਗੱਲ ਦਾ ਪਤਾ ਨਹੀਂ ਲੱਗਦਾ ਜਾਂ ਕੋਈ ਮੁੱਦਾ ਨਹੀਂ ਉੱਠਦਾ, ਅਸੀਂ ਓਨਾ ਟਾਈਮ ਇੱਥੇ ਹੀ ਰਵਾਂਗੇ।
ਤੁਹਾਡੇ ਨਾਲ ਜਥੇਬੰਦੀਆਂ ਵੀ ਹੈ, ਕਿਸਾਨ ਜਥੇਬੰਦੀਆਂ ਵੀ ਆਈਆਂ?
ਯੂਨੀਅਨ ਸਾਡੇ
ਸਾਰੇ ਆਈ ਸਾਡੇ ਨਾਲ, ਸਾਰੇ ਲੱਗੇ ਪਏ ਆ। ਬਾਕੀ ਜੇ ਅੱਜ ਇਹਨਾਂ ਨੇ ਸਾਡੀ ਸੁਣਵਾਈ ਸੁਣ ਲਈ ਤਾਂ ਫੇਰ ਤਾਂ ਗੱਲ ਸਹੀ ਹੈ, ਨਹੀਂ ਅਸੀਂ ਕੱਲ ਨੂੰ ਡੈੱਡ ਬੋਡੀਆਂ ਇੱਥੇ ਲਿਆਵਾਂਗੇ ਇਸ ਜਗ੍ਹਾ ਤੇ।
ਟਾਈਮ ਦੇ ਦੇਣ ਸਾਨੂੰ,
ਟਾਈਮ ਦੱਸਣ ਸਾਨੂੰ ਵੀ ਕਿੰਨੇ ਵਜੇ ਬੰਦੇ ਮਿਲ ਜਾਣਗੇ, ਨਹੀਂ ਤਾਂ ਕੱਲ ਨੂੰ ਇਹ ਪੂਰਾ ਰੋਡ ਜਾਮ ਕਰ ਦਾਂਗੇ।
ਅਸੀਂ ਨੂੰ ਤਿਆਰ ਆ, ਪਰ ਟਾਈਮ ਦੇਣ ਸਾਨੂੰ ਕੋਈ, ਸਾਡੇ ਮਾੜਾ ਜਿਹਾ ਸਾਡੇ ਦਿਲ ਨੂੰ ਵੀ ਪਤਾ ਲੱਗੇ ਵੀ ਯਾਰ ਸਾਡੇ ਨਾਲ ਖੜੇ ਆ, ਸਾਨੂੰ ਵੀ ਐਂ ਲੱਗੇ ਨਾ ਵੀ ਸਾਡੇ ਨਾਲ ਖੜੀ, ਅਸੀਂ ਉੱਠ ਖੜਾਂਗੇ, ਕੋਈ ਚੱਕਰ ਨਹੀਂ ਸਾਨੂੰ, ਕੋਈ ਇਹਨਾਂ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈਗੀ, ਪਰ ਸਾਡੇ ਨਾਲ ਸਾਡਾ ਟਾਈਮ ਦੇਣ ਸਾਨੂੰ, ਖੜਨ ਦਾ ਮੌਕਾ, ਦਿਲ ਤਾਂ ਰੱਖਣ ਸਾਡਾ ਨਾ ਵੀ ਹਾਂ ਅਸੀਂ ਖੜੇ ਆ, ਕੋਈ ਗੱਲ ਨਹੀਂ ਯਾਰ।
ਡੈੱਡ ਬੋਡੀ
ਬੰਦਾ ਚੱਕ ਲਿਆਉਣ, ਬੰਦੇ ਲੈ ਆਉਣ, ਅਸੀਂ ਧਰਨਾ ਪਾਸੇ ਕਰ ਦਾਂਗੇ, ਸਾਨੂੰ ਕੋਈ ਚੱਕਰ ਨਹੀਂ ਹੈ।
ਕਹਿੰਦੇ ਸੀ ਬਾਪੂ ਤੁਸੀਂ?
ਮੈਂ ਤਾਂ ਇਹੀ ਕਹਿਣਾ ਜੀ, ਮੈਂ ਕਿਹਾ ਵੀ ਆਹ ਧਰਨੇ ਦੀ ਗੱਲ ਕਰਦੇ ਆਪਾਂ ਵੀ ਫੇਰ ਹੀ ਚੱਕਿਆ ਜਾਊਗਾ ਜੇ ਸਾਨੂੰ ਬੰਦੇ ਲਿਆ ਕੇ ਦੇਣਗੇ ਤਾਂ ਇਹ। ਤੇ ਬੰਦੇ ਭੇਜ ਕਰ ਦੇਣ।
ਜਿੰਨਾ ਟਾਈਮ ਬੰਦੇ ਨਹੀਂ ਪੇਸ਼ ਹੁੰਦੇ, ਧਰਨਾ ਸੀ ਇੱਕ ਮਿੰਟ ਵੀ ਨਹੀਂ। ਉਦੋਂ ਕੱਲ ਨੂੰ ਇਦੋਂ ਵੀ ਤਕੜਾ ਧਰਨਾ ਲਾਉਣਾ ਅਸੀਂ, ਠੀਕ ਆ ਨਾ? ਜਿੰਨਾ ਪੇਸ਼ ਕੀਤੇ ਬੰਦਿਆਂ ਨੇ, ਸਾਨੂੰ ਅੱਜ ਬੰਦੇ ਪੇਸ਼ ਚਾਹੀਦੇ ਆ ਬਸ। ਨਹੀਂ ਇਦੋਂ ਬਾਅਦ ਹੱਥ ਨੂੰ ਬੰਦੇ ਹੋਰ ਅਸੀਂ ਮੰਗਾ ਕੇ ਧਰਨਾ ਇਦੋਂ ਟਾਈਟ ਕਰਾਂਗੇ।
ਇਹ ਦੋ ਪਿੰਡਾਂ ਦਾ ਧਰਨਾ ਹੈ?
ਹਾਂ, ਦੋ ਪਿੰਡਾਂ ਦਾ ਧਰਨਾ, ਪਿੰਡ ਡੋੜ ਦਾ ਧਰਨਾ ਗਾ ਇੱਕ, ਇੱਥੋਂ ਲਾਂਬ ਵਾਲੀ ਦਾ ਗਈ। ਹਾਂਜੀ।
ਦੋ ਪਿੰਡਾਂ ਦੇ ਜਿਹੜੇ ਮੁੰਡੇ ਜਾਣੀ ਕਿ ਐਕਸੀਡੈਂਟ ਹੋਇਆ, ਦੋ ਪਿੰਡ ਲਾਂਭ ਵਾਲੀ ਤੇ ਜਾਣੀ ਡੋੜ ਪਿੰਡ।
ਡੋੜ ਪਿੰਡ ਦੇ ਆ ਜੀ ਦੋਨੇ। ਜਿੰਨਾ ਟਾਈਮ ਸਾਨੂੰ ਕੋਈ ਟਾਈਮ ਨਹੀਂ ਦਿੰਦੇ, ਉਹਨਾਂ ਟਾਈਮ ਅਸੀਂ ਧਰਨਾ ਨਹੀਂ ਹਿਲਾਉਣਾਗਾ। ਅਸੀਂ ਕੋਈ ਦਿਨ ਨਹੀਂ ਲੈਣੇਗੇ, ਪੰਜ ਨਹੀਂ ਲੈਣੇ, ਸੀ ਨਹੀਂ ਲੈਣੇ, ਅਸੀਂ ਮੰਨ ਲਓ ਕੱਲ ਦੀ ਦਿਹਾੜੀ ਵੀ ਨਹੀਂ ਲੈਣੀ, ਬੰਦੇ ਸਾਡੇ ਪੇਸ਼ ਹੋਣੇ ਚਾਹੀਦੇ ਆ ਬਸ। ਜਿੰਨਾ ਟਾਈਮ ਪੇਸ਼ ਨਹੀਂ ਕਰਦੇ ਉਹ ਸਾਡੇ ਕੋਲੇ, ਅਸੀਂ ਧਰਨਾ ਨਹੀਂ ਹਿਲਾਉਣਾ ਇੱਥੋਂ। ਤੇ ਨਹੀਂ ਚੂੜੀ ਇਦੋਂ ਵੀ ਜ਼ਿਆਦਾ ਕਸੀ ਜਾਣੀ ਹੱਥ ਨੂੰ ਧਰਨੇ ਦੀ।
ਸਰਕਾਰ ਕੀ ਨਹੀਂ ਕਰ ਸਕਦੀ ਜੀ, ਸਭ ਕੁਝ ਕਰ ਸਕਦੀ ਹੈ। ਜੇ ਮੁਲਾਜ਼ਮਾਂ ਤੇ ਜਾ ਸਕਦੇ ਆ, ਫੜੇ ਜਾਂਦੇ ਆ। ਹੁਣ ਵੱਡੇ ਵੱਡੇ ਕੰਮ ਫੜੇ ਜਾਂਦੇ ਆ। ਜੇ ਕੋਈ ਕੰਮ ਕਰਕੇ ਜਾ ਕੇ ਤੇ ਉਹ ਦੂਜਾ ਜਹਾਜ਼ ਜਿਹਦੇ ਸਟੇਸ਼ਨ ਉੱਥੇ ਵੀ ਫੜਦੇ ਆ ਬੰਦੇ, ਫੜੇ ਜਾਂਦੇ ਆ। ਤੇ ਕਿੰਨੇ ਤਾਂ 5 ਦਿਨ ਹੋ ਗਏ ਸਾਡੇ ਤਾਂ ਨਾ ਹੀ ਉਹਨਾਂ ਨੇ ਪੁੱਛਿਆ। ਹਾਂ, ਗਰੀਬ ਕਰਕੇ ਨਹੀਂ ਉਹ, ਚੱਲ ਗਰੀਬ ਦੇ ਬੱਚੇ। ਹਾਂ,
ਜਾਂਦਾ ਖਿਆਲ ਆ। ਗਰੀਬ ਹੁੰਦਾ, ਗਰੀਬ ਦਾ ਤਾਂ ਨਹੀਂ ਹੁੰਦਾ ਹੈਗਾ ਵੀ ਇਹ ਕਾਹੇ ਜੋਗਰੇ ਨਹੀਂਗੇ।
ਇੱਕ ਬਈ ਇੰਨੇ ਮੁਲਾਜ਼ਮ ਇਹ ਇੱਥੇ ਲਾ ਸਕਦੇ ਤੇ ਇੰਨੇ ਮੁਲਾਜ਼ਮ ਉਹਨਾਂ ਨੂੰ ਭਾਲਣ ਨੂੰ ਵੀ ਲਾ ਸਕਦੇ ਆ। ਆਹ ਮੁਲਾਜ਼ਮ ਵੇਖੋ ਕਿੱਡੀ ਗਿਣਤੀ 'ਚ ਖੜਿਆ, ਕਿੰਨੀਆਂ ਬੱਸਾਂ ਆਈਆਂ ਖੜੀਆਂ ਦਿਸ ਰਹੀਆਂ ਨਾ ਤੁਹਾਨੂੰ ਆਵੇ। ਤੇ ਇੰਨੇ ਮੁਲਾਜ਼ਮ ਇਹ ਉਹਨਾਂ ਨੂੰ ਭਾਲਣ ਤੇ ਵੀ ਲਾ ਸਕਦੇ ਆ ਸੂਬਾ ਦੇ। ਇਹ ਇੰਨੇ ਮੁਲਾਜ਼ਮ ਆ ਗਏ, ਐਸਐਸਪੀ ਆ ਗਿਆ, ਡੀਐਸਪੀ ਆ ਗਿਆ, ਉਹਨਾਂ ਨੂੰ ਭਾਲ ਵੀ ਸਕਦੇ ਆ ਇਹ, ਤੇ ਭਾਲਦੇ ਕਿਉਂ ਨਹੀਂ ਗਏ? ਜਿੰਨੀ ਇੱਥੇ ਫੋਰਸ ਇਕੱਠੀ ਕੀਤੀ ਇੰਨੀ ਤਾਂ ਅੱਧੇ ਪੰਜਾਬ ਚੋਂ ਗਾਹ ਕੇ ਚੱਕ ਲਿਆ ਸਕਦੇ ਸੀ ਇਹ। ਤੇ ਇੱਥੇ ਇੱਕ ਸਾਨੂੰ ਦਬਕਾਉਣ ਖਾਤਰ ਹੀ ਕਿਤੇ ਕੋਈ ਆ ਜਾਂਦਾ, ਕਿਤੇ ਕੋਈ ਆ ਜਾਂਦਾ, ਆਂਦੇ ਵੀ ਧਰਨਾ ਚੱਕ ਲਓ, 5 ਦੇ ਦੋ, 4 ਦੇ ਦੋ। ਇਹਦਾ ਜਦੋਂ ਆਪਦਾ ਕੋਈ ਤਕੜੇ ਦਾ ਕੰਮ ਹੁੰਦਾ 20 ਮਿੰਟਾਂ 'ਚ ਭਾਲ ਲੈਂਦੇ ਆ, ਤੇ ਇਹ ਗਰੀਬਾਂ ਦੇ ਕਰਕੇ ਨਹੀਂ ਭਾਲ ਰਹੇ। ਤੇ ਇਸ ਭਗਵੰਤ ਮਾਨ ਸਰਕਾਰ ਨੂੰ ਨਾ ਤੁਹਾਡੇ ਤੇ ਛਿੱਤਰ ਪੈਣਗੇ ਇੱਥੇ ਜੇ ਲੰਬ ਵਾਲੀ ਚ ਵੜ ਕੇ। ਅੱਗੇ ਜਗਮੀਤ ਬਰਾੜ ਮੌਕੇ ਹੋਈ ਸੀ ਲੜਾਈ, ਉਹੀ ਲੜਾਈ ਤੁਹਾਡੇ ਨਾਲ ਹੋਊਗੀ ਜੇ ਲੰਬ ਵਾਲੀ ਚ ਵੜ ਗਏ।
ਜਿਵੇਂ ਮਾਨ ਸਰਕਾਰ ਕਹਿੰਦੀ ਸੀ ਇਹ ਗਰੀਬਾਂ ਦੀ ਸਰਕਾਰ ਹੈ, ਇਹ ਸੱਥਾਂ 'ਚੋਂ ਚੱਲਿਆ ਕਰੋ, ਇਹ ਆਮ ਲੋਕਾਂ ਦੀ ਸਰਕਾਰ ਹੈ।
ਵੇਖੀ ਜਾਂਦੇ ਤੁਸੀਂ ਸੱਥਾਂ ਚੋਂ ਚੱਲਦੀ ਹੈ ਕਿ ਭੈਣ ਚੋਂ ਰਾਜ ਘਰਾਣਿਆਂ ਚੋਂ ਚੱਲਦੀ ਹੈ? ਇਹੀ ਅਮੋਲਕ ਆ ਕੇ ਤੜਕੇ ਦਾ ਇੱਥੇ ਵੜਿਆ, ਤੀਜਾ ਦਿਨ ਹੋ ਗਿਆ, ਮੋਲਕ ਨੂੰ ਵੀ ਪਤਾ, ਕੁੱਲ ਬੰਦੇ ਨੂੰ ਪਤਾ ਲੱਗੀ ਜਾਂਦਾ ਹੈ, ਕੁੱਲ ਬੰਦੇ ਨੂੰ ਪਤਾ ਲੱਗੀ ਜਾਂਦਾ ਵੀ ਉੱਥੇ ਧਰਨੇ ਲੱਗਿਆ, ਕੱਲੇ ਕੱਲੇ ਮੋਬਾਈਲ ਤੇ ਆਈ ਜਾਂਦਾ ਹੈ। ਤੇ ਇਹ ਕੋਈ ਆ ਕੇ ਐਮਐਲਏ ਦਾ ਹੱਕ ਨਹੀਂ? ਉਹ ਸਰਬਜੀਤ ਨੂੰ ਵੋਟਾਂ ਪਾਈਆਂ ਸੀ ਗੰਨੇ ਕਿਸਾਨ ਵਾਲੇ ਨੂੰ, ਉਹਨੇ ਆ ਕੇ ਪੁੱਛਿਆ? ਇਹ ਭੈਣ ਚੋਂ ਸਾਰੇ ਮਲੰਗ ਇਕੱਠੇ ਹੋਇਆ ਵੋਟਾਂ ਲੈਣ ਮੌਕੇ ਭੈਣ ਹੀ ਹੁਣ ਆ ਜਾਂਦੇ ਇੱਥੇ ਸਿੱਧੇ। ਤੇ ਹੁਣ ਇੱਥੇ ਜੇ ਆ ਕੇ ਵੜੇ ਨਾ, ਇਹਨਾਂ ਤੇ ਛਿੱਤਰ ਪੈਣਗੇ ਸਾਰਿਆਂ ਤੇ।
ਗਰੀਬ ਦੀ ਜਦੋਂ ਮਦਦ ਨਹੀਂ ਹੁੰਦੀ,
ਜੇ ਗਰੀਬ ਦੀ ਵੋਟ ਆ ਜੀ, ਗਰੀਬ ਦੇ, ਜਦੋਂ ਗਰੀਬ ਦੀ ਉਹ ਸੁਣਵਾਈ ਨਹੀਂ ਕਰਦੇ ਤੇ ਤਕੜੇ ਦੇ ਨਾਲ ਤੁਰ ਜਾਂਦੇ, ਮਾੜੀ ਜਿਹੀ ਗੱਲ ਹੋ ਜੇ ਤਾਂ।
ਤੀਜਾ ਦਿਨ, ਚੌਥਾ ਦਿਨ ਅੱਜ।
ਚੌਥਾ ਦਿਨ ਹੋ ਗਿਆ ਜੀ। ਹਾਂ,
ਇੰਨਾ ਲਾਸਾਂ ਹੀ ਕਰ ਜਾਂਦੀਆਂ ਜੀ।
ਚੌਥਾ ਦਿਨ ਹੋ ਗਿਆ ਅੱਜ ਐਕਸੀਡੈਂਟ ਹੋਇਆ ਨੂੰ, ਜਾਣੀ ਕਿ ਦੋਸ਼ੀ ਫੜੇ ਨਹੀਂ ਗਏ। ਪਰਿਵਾਰ ਬੈਠਾ ਹੈ, ਗਰੀਬ ਪਰਿਵਾਰ ਹੈ, ਦੋ ਪਿੰਡ ਜਾਣੀ ਕਿ ਇੱਥੇ ਆਏ ਨੇ। ਇੰਨੀ ਗਰਮੀ, ਇੱਥੇ ਆਮ ਬੰਦਾ ਨਹੀਂ ਖੜ ਸਕਦਾ। ਤਕੜੇ ਦਾ ਜੇਕਰ ਕੁੱਤਾ ਵੀ ਮਰਿਆ ਹੁੰਦਾ ਕਿਸੇ ਬੱਸ ਥੱਲੇ ਆ ਕੇ ਜਾਂ ਕਿਸੇ ਗੱਡੀ ਥੱਲੇ ਆ ਕੇ, ਤੇ ਪੁਲਿਸ ਪ੍ਰਸ਼ਾਸਨ ਨੇ 5 ਮਿੰਟ ਤੇ ਜਾਣੀ ਕਿ ਦੋਸ਼ੀ ਨੂੰ ਫੜ ਲੈਣਾ ਸੀ। ਕਿਉਂ ਨਹੀਂ ਫੜਿਆ ਜਾਂਦਾ? ਇਹ ਗਰੀਬ ਆ, ਇਹਨਾਂ ਗਰੀਬਾਂ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ। ਇਹਨਾਂ ਗਰੀਬਾਂ ਨੂੰ ਲੋਕਾਂ ਨੂੰ ਸੰਘਰਸ਼ ਕਰਨੇ ਪੈਂਦੇ ਆ। ਜੇ ਸੰਘਰਸ਼ ਕਰਨਗੇ ਤਾਂ ਇਨਸਾਫ ਫੇਰ ਮਿਲਦਾ। ਇਹਨਾਂ ਲੋਕਾਂ ਦਾ ਕਹਿਣਾ, ਜਿੰਨਾ ਚਿਰ ਦੋਸ਼ੀ ਨਹੀਂ ਫੜੀਦੇ, ਅਸੀਂ ਦੋ ਪਿੰਡਾਂ ਦੇ ਲੋਕ ਇਸੇ ਹਾਈਵੇ ਨੂੰ ਜਾਣੀ ਕਿ ਜਾਮ ਕਰਕੇ ਰੱਖਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਲੀਡਰ ਤਾਂ ਸਿਰਫ ਵੋਟਾਂ ਲੈਣ ਲਈ ਸਾਡੇ ਘਰਾਂ ਚ ਆਉਂਦੇ ਨੇ, ਵੋਟਾਂ ਵੇਲੇ ਸਾਡੇ ਉਹਨਾਂ ਨੂੰ ਘਰ ਦਿਸ ਜਾਂਦੇ ਨੇ, ਵੋਟਾਂ ਵੇਲੇ ਸਾਡੇ ਚਿਹਰੇ ਦਿਸ ਜਾਂਦੇ ਨੇ, ਪਰ ਹੁਣ ਅਸੀਂ ਉਹਨਾਂ ਨੂੰ ਨਾ ਦਿਸਦੇ ਹਾਂ, ਨਾ ਹੀ ਸਾਡੇ ਚਿਹਰੇ ਦੀਂਹਦੇ ਆ, ਨਾ ਹੀ ਸਾਡੇ ਪਿੰਡ ਦੀਂਹਦੇ ਆ, ਨਾ ਹੀ ਸਾਡੇ ਘਰ ਦੀਂਹਦੇ ਆ। ਸਾਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਜਾਣੀ ਕਿ ਧਰਨੇ ਨੂੰ ਅਸੀਂ ਇਸੇ ਤਰ੍ਹਾਂ ਹੀ ਜਾਣੀ ਕਿ ਵੱਡਾ ਕਰਾਂਗੇ, ਧਰਨਾ ਨਹੀਂ ਚੱਕਾਂਗੇ। ਗਰੀਬ ਲੋਕ ਹਾਂ ਅਸੀਂ, ਸਾਡੇ ਨਾਲ ਇਨਸਾਫ ਨਹੀਂ ਹੋ ਰਿਹਾ, ਧੱਕਾ ਹੋ ਰਿਹਾ। ਚਾਰੇ ਪਾਸੇ ਦਿਖਾ ਕੈਮਰਾ ਮੈਨੂੰ ਕਹਿਣਾ, ਸਾਡੀਆਂ ਭੈਣਾਂ, ਸਾਡੀਆਂ ਮਾਤਾ ਜਾਣੀ ਕਿ ਇੰਨੀ ਗਰਮੀ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਜਾਣੀ ਕਿ ਗਰਮੀ ਦੇ ਵਿੱਚ ਬੈਠੀਆਂ, ਬੈਠਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ। ਜਿਸ ਤਨ ਲੱਗੈ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਜਿਨ੍ਹਾਂ ਦਾ ਮਰਿਆ ਹੁੰਦਾ ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਨੂੰ ਦੁੱਖ ਹੁੰਦਾ ਕਿ ਸਾਡਾ ਮਰਿਆ ਤੇ ਕਿੰਨਾ ਕੁ ਦੁੱਖ ਹੈ। ਅੱਜ ਇਹ ਮਾਤਾ ਇਨਸਾਫ ਮੰਗ ਰਹੀਆਂ। ਇੱਕ ਪੁੱਤ ਮਰ ਗਿਆ ਨੌਜਵਾਨ, ਜਿਨ੍ਹਾਂ ਨੇ ਸਹਾਰਾ ਬਣਨਾ ਸੀ, ਬੁਢਾਪੇ ਦੇ ਵਿੱਚ ਇਹਨਾਂ ਦੀ ਡੰਗੋਰੀ ਫੜਨੀ ਸੀ, ਅੱਜ ਉਹ ਪੁੱਤ ਚਲਾ ਗਿਆ। ਪੁੱਤ ਦੇ ਇਨਸਾਫ ਲਈ ਜਾਣੀ ਕਿ ਲੋਕ ਬੈਠੇ ਨੇ, ਇਨਸਾਫ ਨਹੀਂ ਮਿਲ ਰਿਹਾ। ਮਾਨ ਸਰਕਾਰ ਕਹਿੰਦੀ ਸੀ ਸੱਤਾ ਦੇ ਵਿੱਚ ਲਿਆਓ, ਤੁਹਾਨੂੰ ਇਨਸਾਫ ਮਿਲੂਗਾ, ਪਰ ਉਹੀ ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਵਿੱਚ ਹੁੰਦਾ ਸੀ, ਉਹੀ ਇਹਨਾਂ ਸਰਕਾਰਾਂ ਦੇ ਵਿੱਚ ਹੋਇਆ। ਇਨਸਾਫ ਨਹੀਂ ਮਿਲਦਾ। ਇਨਸਾਫ ਤਾਂ ਸਾਨੂੰ ਧਰਨੇ ਲਾ ਕੇ, ਸੰਘਰਸ਼ ਕਰਕੇ ਜਾਣੀ ਕਿ ਲੈਣਾ ਪੈਂਦਾ।
ਇਨਸਾਫ ਚਾਹੀਦਾ ਦੋਨਾਂ ਪੁੱਤਰਾਂ ਦਾ। ਅੱਜ ਢਿੱਡ ਤੇ ਹੱਥ ਰੱਖ ਕੇ ਵੇਖੋ, ਜਿਨ੍ਹਾਂ ਮਾਵਾਂ ਦੇ ਪੁੱਤ ਮੁੱਕ ਜਾਂਦੇ ਆ, ਮਾਰ ਜਾਂਦੇ ਕੁੱਤੇ ਬਿੱਲਿਆਂ ਨੂੰ, ਉਹ ਆਪਦੇ ਢਿੱਡ ਤੇ ਹੱਥ ਰੱਖ ਕੇ ਵੇਖੋ, ਮਾਵਾਂ ਨੂੰ ਕਿੰਨੇ ਦੁੱਖ ਹੁੰਦੇ ਆ ਪੁੱਤਾਂ ਦੇ। ਤੁਸੀਂ ਵੀ ਕਿਸੇ ਦੇ ਪੁੱਤ ਹੈ, ਤੁਸੀਂ ਵੀ ਕਿਸੇ ਦੇ ਵੀਰ ਹੈ, ਤੁਸੀਂ ਵੀ ਕਿਸੇ ਦੇ ਭਤੀਜੇ ਹੈ, ਠੀਕ ਹੈ। ਅੱਜ ਜਿਹੜੀਆਂ ਭੈਣਾਂ ਆ, ਗੁੜੀਆ ਬੈਠੀ ਆ ਇੱਥੇ ਛੋਟੀ, ਰੁਲੀ ਜਾਂਦੀ ਆ ਬੱਚਾ ਲੈ ਕੇ ਤੇ ਮਾਂ ਰੁਲੀ ਜਾਂਦੀ ਆ। ਦੋ ਤਾਂ ਮੁੱਕ ਗਿਆ, ਦੋ ਲਾਂਭੇ ਮੈਥੋਂ ਝੱਲੇ ਨਹੀਂ ਜਾਂਦੇ, ਦੋ ਤਾਂ ਵੀ ਮੇਰੇ ਪੁੱਤ ਨਾਲ ਹੀ ਆ। ਦੋ ਇਹਨਾਂ ਨੇ ਮਾਰ ਕੇ ਵੀਰ ਜੀ, ਮਾਰ ਕੇ ਇਹਨਾਂ ਨੇ ਗੱਡੀ, ਜਿਹੜਾ ਕੋਈ ਮੂਹਰੇ ਆਉਂਦਾ ਸੀ ਉਹਨਾਂ ਤੇ ਵੀ ਗੱਡੀ ਚੜਾਉਣ ਨੂੰ ਕੋਸ਼ਿਸ਼ ਕਰਦੇ ਸੀ। ਇਹ ਕਰਦੇ ਸੀ, ਕਰਦੇ ਸੀ, ਹੋਰ ਤੇ ਵੀ ਕਰਦੇ ਸੀ, ਪਰ ਉਹ ਦੋ ਪੁੱਤ ਨਹੀਂ ਤਾਂ ਮੈਨੂੰ ਦੋ ਪੁੱਤ ਦੇ ਦੇਣ ਉਵੇਂ ਬਰਾਬਰ, ਨਹੀਂ ਉਹ ਦੋ ਪੁੱਤ ਮਰਵਾ ਲੈਣ ਮੇਰੇ ਸਾਹਮਣੇ।
ਕਰਦੇ ਸੀ ਬਾਈ, ਇੱਥੇ ਹੋਰ ਮੁੰਡਿਆਂ ਤੇ ਵੀ ਚੜਾਉਂਦੇ ਸੀ ਗੱਡੀ।
ਜਿਵੇਂ ਅੱਜ ਮੈਂ 3 ਦਿਨ ਹੋ ਗਏ ਮੇਰਾ ਪੁੱਤ ਰੁਲੀ ਜਾਂਦੇ ਉੱਥੇ, ਅਸੀਂ ਢਿੱਡੋਂ ਖਾਲੀ ਫਿਰਦੇ ਹਾਂ ਜਿਵੇਂ ਉਹ ਪਏ ਆ। ਮੈਨੂੰ ਦੋ ਪੁੱਤ ਸਾਹਮਣੇ ਕਰ ਦੇਣ ਆਪਦੇ, ਅਸੀਂ ਮਾਰ ਦਿਆਂਗੇ। ਅਸੀਂ ਕੁਛ ਨਹੀਂ ਮੰਗਦੇ, ਸਾਡਾ ਇਨਸਾਫ ਚਾਹੀਦਾ। ਠੀਕ ਹੈ।
ਇਨਸਾਫ ਮੰਗ ਰਿਹਾ ਪਰਿਵਾਰ। ਪਰਿਵਾਰ ਕਹਿੰਦਾ ਸਾਨੂੰ ਇਨਸਾਫ ਮਿਲੇ, ਕਿਉਂਕਿ ਗਰੀਬ ਲੋਕ ਹੈ, ਇਹਨਾਂ ਦੀ ਸੁਣਵਾਈ ਬਹੁਤ ਜ਼ਿਆਦਾ ਘੱਟ ਹੁੰਦੀ ਹੈ ਕਿਤੇ ਵੀ ਜਾਓ, ਕਿਉਂਕਿ ਇਹ ਕਹਿੰਦੇ ਬੰਦੇ ਦੀ ਜਾਣੀ ਕਿ ਮਾਰ ਦੇਣਾ ਕੁੱਤੇ ਬਿੱਲਿਆਂ ਵਾਂਗੂ, ਜਾਣੀ ਕਿ ਜੇ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਤਕੜੇ ਦਾ ਕੁੱਤਾ ਵੀ ਮਰਿਆ ਹੁੰਦਾ ਤੇ ਹੁਣ ਦੋਸ਼ੀਆਂ ਨੇ ਭਾਲ ਲੈਣਾ ਸੀ, ਉਸ ਗੱਡੀ ਨੂੰ ਵੀ ਭਾਲ ਲੈਣਾ ਸੀ। ਇੱਕ ਤਾਂ ਇਹ ਗੱਲ ਹੁੰਦੀ ਆ ਕਿ ਪਤਾ ਨਹੀਂ ਲੱਗਿਆ, ਵੀ ਜਿਹੜਾ ਗੱਡੀ ਮਾਰਨ ਵਾਲਾ ਕਿੱਧਰ ਚਲਾ ਗਿਆ, ਭੱਜ ਗਿਆ। ਇਹਦਾ ਪਰਿਵਾਰ ਦੱਸ ਰਿਹਾ ਵੀ ਫਲਾਣੇ ਨੇ ਗੱਡੀ ਮਾਰੀ ਆ, ਫਲਾਣੇ ਬੰਦੇ ਆ। ਪੁਲਿਸ ਨੂੰ ਲੱਭਣੇ ਸੌਖੇ ਆ, ਭਾਲਣੇ ਸੌਖੇ ਆ। ਆਮ ਤੌਰ ਤੇ ਪੁਲਿਸ ਬਹਾਨਾ ਮਾਰ ਦਿੰਦੀ ਆ, ਬੰਦੇ ਨੂੰ ਲੱਭ ਰਹੇ ਆ, ਸਾਨੂੰ ਪਤਾ ਨਹੀਂ ਕਿੱਥੇ ਆ, ਦੋਸ਼ੀਆਂ ਦੀ ਭਾਲ ਕਰ ਰਹੇ ਆ, ਭਾਲ ਜਾਰੀ ਆ, ਯਾਨੀ ਕਿ ਇਹ ਕਿਹਾ ਜਾਂਦਾ ਪ੍ਰਸ਼ਾਸਨ ਵੱਲੋਂ। ਪਰ ਇਹ ਤਾਂ ਦੱਸਿਆ ਵੀ ਜਾ ਰਿਹਾ ਕਿ ਫਲਾਣੇ ਬੰਦੇ ਨੇ ਗੱਡੀ ਮਾਰੀ ਆ, ਫਲਾਨੀ ਗੱਡੀ ਸੀ, ਆਹ ਨੰਬਰ ਆ, ਆਹ ਬੰਦੇ ਆ, ਉਹਨਾਂ ਐਕਸੀਡੈਂਟ ਕਰਕੇ ਗਏ ਆ। ਪਰ ਪੁਲਿਸ ਪ੍ਰਸ਼ਾਸਨ ਕਿਤੇ ਨਾ ਕਿਤੇ ਢਿੱਲ ਗੁਜ਼ਾਰ ਰਿਹਾ। ਕਾਹਤੋਂ ਗੁਜ਼ਾਰ ਰਿਹਾ, ਕੀ ਕਾਰਨ ਆ, ਇਹ ਤਾਂ ਹੁਣ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੋਊਗਾ। ਪਰ ਇਹ ਲੋਕ ਇਨਸਾਫ ਮੰਗ ਰਿਹਾ, ਇਨਸਾਫ ਕਿਉਂ ਨਹੀਂ ਮੰਗ ਰਿਹਾ? ਸਾਡੇ ਨਾਲ ਕਾਂਗਰਸ ਦੇ ਜੈਤੋ ਤੋਂ ਜਾਣੀ ਕਿ ਹਲਕਾ ਇੰਚਾਰਜ ਦਰਸ਼ਨ ਸਿੰਘ ਢਿੱਲਵਾਂ ਜਾਣੀ ਕਿ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਨੇ, ਇਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਦਰਸ਼ਨ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲੋਕ ਕਹਿ ਰਹੇ ਆ ਕਿ ਲੀਡਰਾਂ ਨੂੰ ਸਾਡੇ ਘਰ ਦਿਸ ਜਾਂਦੇ ਆ ਜਦੋਂ ਵੋਟਾਂ ਲੈਣਾ ਹੁੰਦੀਆਂ, ਜਦੋਂ ਜਾਣੀ ਕਿ ਸਾਡੇ ਚਿਹਰੇ ਵੀ ਦਿਸ ਜਾਂਦੇ ਆ, ਸਾਡੇ ਪਿੰਡ ਵੀ ਦਿਸ ਜਾਂਦੇ ਆ, ਪਰ ਉਹ ਲੀਡਰ ਵੋਟਾਂ ਲੈ ਕੇ ਚਲੇ ਗਏ। ਉਹਨਾਂ ਦੇ ਵਿੱਚੋਂ ਇੱਕ ਤੁਸੀਂ ਪਹੁੰਚੋ ਜਿਹੜਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ। ਲੀਡਰਾਂ ਨੂੰ ਉਦੋਂ ਜਾਣੀ ਕਿ ਇਹਨਾਂ ਦੇ ਘਰ ਵੀ ਨਹੀਂ ਦਿੰਦੇ, ਜਿਵੇਂ ਹੁਣ ਜਦੋਂ ਵੋਟਾਂ ਲੈਣੀਆਂ ਉਦੋਂ ਸਭ ਕੁਝ ਦਿਸ ਜਾਂਦਾ।
ਦੇਖੋ, ਇਹੋ ਜਿਹੇ ਦੁੱਖ ਦੇ ਸਮੇਂ ਤੇ ਪਰਿਵਾਰ ਨਾਲ ਜੋ ਘਟਨਾ ਵਾਪਰੀ ਹੈ, ਇਹਦਾ ਸਾਰਿਆਂ ਨੂੰ ਦੁੱਖ ਸਾਂਝਾ ਕਰਨ ਦੀ ਹੈ ਗੱਲ। ਇਹ ਕਿਸੇ ਇਕੱਲੇ ਪਰਿਵਾਰ ਦੀ ਗੱਲ ਨਹੀਂ। ਜਦੋਂ ਘਟਨਾ ਵਾਪਰਦੀ ਹੈ, ਉਹ ਕਿਸੇ ਦਾ ਇਕੱਲਾ ਨਹੀਂ ਰਹਿ ਜਾਂਦਾ, ਤਾਂ ਲੋਕਾਂ ਦਾ ਹੀ ਹੁੰਦਾ ਹੈਗਾ, ਕਿਉਂਕਿ ਉਹ ਆਪਦੇ ਪਰਿਵਾਰ ਨੂੰ ਪਾਲ ਪੋਸ਼ਣਾ ਕਰਦਾ ਸੀ, ਗਰੀਬ ਬੰਦਾ ਸੀਗਾ। ਪਰ ਅਸੀਂ ਤਾਂ ਸਾਡੇ ਤਾਂ ਮੇਰੇ ਪਰਿਵਾਰ ਆ ਇਹ, ਮੈਂ ਤਾਂ ਆਪਣ ਮੈਨੂੰ ਤਾਂ ਹੁਣ ਫੋਨ ਪਿਆ, ਮੈਂ ਤਾਂ ਉੱਧਰ ਪਰਲੇ ਪੱਧਰ ਪਿੰਡਾਂ 'ਚ ਸੀਗਾ ਆਪਦੇ 'ਚ, ਤੇ ਮੈਨੂੰ ਤਾਂ ਹੁਣ ਫੋਨ ਗਿਆ ਹੈਗਾ ਵੀ ਇਸ ਤਰ੍ਹਾਂ ਧਰਨਾ ਲੱਗਿਆ ਹੈਗਾ। ਮੈਂ ਤਾਂ ਉਹ ਸਾਰਾ ਛੱਡ ਕੇ ਕੰਮ ਇੱਥੇ ਆਇਆ। ਇਹ ਮੇਰਾ ਪਰਿਵਾਰ ਆ, ਮੈਂ ਇਹਨਾਂ ਨਾਲ ਦਾ ਮੇਰਾ ਭੈਣ ਭਰਾ ਹੈਗੇ ਆ। ਜੋ ਵੀ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜੋ ਬੰਦਿਆਂ ਨੂੰ ਇਨਸਾਫ ਦਿੱਤਾ ਜਾਵੇ, ਜੋ ਗੱਡੀ ਹੈ ਉਹਨੂੰ ਫੜੀ ਜਾਵੇ, ਜਿਹੜੇ ਬੰਦੇ ਆ ਉਹਨਾਂ ਨੂੰ ਫੜ ਕੇ ਉਹਨਾਂ ਦੇ ਪਰਚਾ ਦਰਜ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਜੇ ਨਹੀਂ ਕਰਨਗੇ ਤਾਂ ਫਿਰ ਅਸੀਂ ਇਹਨਾਂ ਦੇ ਨਾਲ ਬੈਠੇ ਹੈਗੇ ਆ, ਜੋ ਕਿਸੇ ਲਈ ਕਾਰਵਾਈ ਹੋਊਗੀ ਅਸੀਂ ਕਰਾਂਗੇ ਫਿਰ।
ਮੇਰਾ ਪੋਤਾ ਹੈ, ਪਰ ਮੈਨੂੰ ਇਨਸਾਫ ਹੋਣਾ ਚਾਹੀਦਾ। ਮੈਂ ਮਸਾਂ ਮੋਢਿਆਂ ਤੇ ਚੱਕ ਚੱਕ ਕੇ ਪਾਲਿਆ ਸੀ, ਬਹੁਤ ਦੁੱਖਾਂ ਨਾਲ ਪਾਲਿਆ, ਤੇ ਇਨਸਾਫ ਜ਼ਰੂਰੀ ਚਾਹੀਦਾ।